ਸੰਬੰਧੀ ਸਰ।
ਸੱਤ ਸੱਤ ਤਰੀਕ ਨੂੰ ਜਿਹੜਾ ਸਵੇਰੇ ਕਰੀਬ ਸਵਾ ਕੁ ਦਸ ਵਜੇ ਬੀਅਰਬੈਲ ਚੌਂਕ ਦੇ ਵਿੱਚ ਸੰਜੇ ਵਰਮਾ ਦਾ ਮਿਸਕ੍ਰੀਐਂਟਸ ਨੇ ਜਿਹੜਾ ਮਰਡਰ ਕਰ ਦਿੱਤਾ ਸੀਗਾ। ਉਹਦੇ ਵਿੱਚ ਸਾਨੂੰ ਚੌਵੀ ਘੰਟਿਆਂ ਦੇ ਵਿੱਚ ਹੀ ਅਸੀਂ ਜਿਹੜਾ ਜਿਹੜੇ ਦੋਸ਼ੀ ਜਿਹੜੇ ਉਹ ਫ- ਦੋ ਫੜ ਲਏ ਸੀਗੇ, ਜਸਪ੍ਰੀਤ ਤੇ ਰਾਮ ਰਤਨ। ਉਸ ਤੋਂ ਬਾਅਦ ਇਮੀਡੀਏਟਲੀ ਸਾਡੀਆਂ ਜਿਹੜੀਆਂ ਵੱਖਰੀਆਂ ਵੱਖਰੀਆਂ ਟੀਮਾਂ ਜਿਹੜੀਆਂ ਇਸ ਥਿਊਰੀ ਤੇ ਕੰਮ ਕਰਨ ਲੱਗ ਪਏ, ਆਪਾਂ ਨੂੰ ਫੋਲੋ ਕਰਨ ਲੱਗ ਪਏ। ਕੱਲ ਸਾਨੂੰ ਜੁਆਇੰਟ ਆਪਰੇਸ਼ਨ ਸੀਗਾ ਸਾਡਾ ਏਜੀਟੀਐਫ ਕਾਊਂਟਰ ਇੰਟੈਲੀਜੈਂਸ ਤੇ ਆਪਣਾ ਲੋਕਲ ਪੁਲਿਸ ਦਾ। ਅਸੀਂ ਬੀਕਾਨੇਰ ਦੇ ਵਿੱਚੋਂ ਜਿਹੜੀਆਂ ਕੱਲ ਤਿੰਨ ਹੋਰ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ। ਇਹਦੇ ਵਿੱਚ ਇੰਦਰਪਾਲ ਬਿਸ਼ਨੋਈ ਹੈ, ਇਹ ਜਿਹੜਾ ਅਗਨੀ ਅਹ, ਕਚੋਰ ਅਗਨੀ ਥਾ- ਥਾਣਾ ਜਗਰਾਸਰ ਦਾ ਰਹਿਣ ਵਾਲਾ ਬੀਕਾਨੇਰ ਦੇ ਵਿੱਚ। ਦੋ ਬੰਦੇ ਹੋਰ ਹੈ, ਸੰਦੀਪ ਕਿੱਚੜ ਤੇ ਸ਼ਕਤੀ ਕੁਮਾਰ, ਇਹ ਵੀ ਜਿਹੜੇ ਇੱਕੋ ਪਿੰਡ ਦੇ ਨੇ, ਜਿਹੜਾ ਅਗਨੀ ਅਗਨੀ ਕਚੋਰ ਅਗਨੀ। ਸੋ ਇਹ ਤਿੰਨ ਬੰਦਿਆਂ ਦੇ ਜਿਹੜੇ ਇਸ ਕੇਸ ਵਿੱਚ ਜਿਹੜੀਆਂ ਹੋਰ ਗ੍ਰਿਫਤਾਰੀਆਂ ਹੋਈਆਂ। ਹੁਣ ਟੋਟਲ ਜਿਹੜੀਆਂ ਸਾਡੀਆਂ ਇਸ ਕੇਸ ਵਿੱਚ ਜਿਹੜੀਆਂ ਪੰਜ ਗ੍ਰਿਫਤਾਰੀਆਂ ਹੋਈ- ਹੋ ਚੁੱਕੀਆਂ ਵਾ। ਇਹ ਜਿਹੜੇ ਤਿੰਨ ਬੰਦੇ ਸੀਗੇ, ਇਹ ਉਹ ਬੰਦੇ ਸੀਗੇ ਜਿਹੜੇ ਕਿ ਇਹਨਾਂ ਦੇ ਨਾਲ ਕੁਛ ਨਾ ਕੁਛ ਜਿਹੜਾ ਲਿੰਕ ਆਇਆ ਇਹਨਾਂ ਦਾ। ਸੋ ਜਿਹੜਾ ਅਸੀਂ ਅੱਗੇ ਇਹਨੂੰ ਅੱਗੇ ਤਫਤੀਸ਼ ਕਰ ਰਹੇ ਹਾਂ, ਤਫਤੀਸ਼ ਦੇ ਵਿੱਚ ਜਿਹੜਾ ਸਾਡਾ ਉਹ ਬੜੀ ਐਡਵਾਂਸ ਸਟੇਜ ਤੇ ਚੱਲ ਰਹੀ ਆ। ਉਹਦੇ ਵਿੱਚ ਜਿੱਦਾਂ ਜਿੱਦਾਂ ਵੀ ਬ੍ਰੇਕ ਥਰੂ ਹੁੰਦਾ ਗਿਆ, ਉਹ ਤੁਹਾਨੂੰ ਅਸੀਂ ਫਿਰ ਦੱਸੀ ਜਾਵਾਂਗੇ।
ਕੀ ਲਿੰਕ ਕੀ ਹੈ ਜੀ?
ਸਰ, ਹੁਣ ਤੱਕ ਜਿਹੜੇ ਦੋ
ਜਿਹੜੇ ਮੇਨ ਸ਼ੂਟਰ ਸੀਗੇ, ਉਹਨਾਂ ਦੇ ਲਿੰਕ ਕੀ ਹੈ ਇਹਨਾਂ ਦੇ ਨਾਲ, ਜਿਹੜੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਜਾਣਕਾਰੀ?
ਵੇਖੋ, ਉਹ ਇਹਨਾਂ ਕੋਲ ਇਹਨਾਂ ਕੋਲੋਂ ਇਹਦੇ ਜਿਹੜਾ ਇੰਦਰਪਾਲ, ਇਹਦੇ ਕੋਲ ਸਟੇ ਕੀਤੇ ਸੀਗੇ। ਸਟੇ ਕੀਤੇ, ਸਟੇ ਕਰਨ ਤੋਂ ਬਾਅਦ ਕੁਝ ਇਹਨਾਂ ਨੇ ਜਿਹੜਾ ਕੁਝ ਹੈਂਡਲਾਂ ਤੋਂ ਬਾਹਰੋਂ ਜਿਹੜੇ ਕੁਝ ਪੈਸੇ ਜਿਹੜੇ ਮੰਗਾਏ ਸੀਗੇ, ਉਹ ਅਸੀਂ ਜਿਹੜਾ ਉਹ ਸਾਰਾ ਡਿਟੇਲ ਉਹਦੀ ਲੈ ਰਹੇ ਹਾਂ। ਉਸ ਉਹ ਥੋੜਾ ਆਪਾਂ ਨੂੰ ਲਿੰਕੇਜ ਜਿਹੜਾ ਐਸਟੈਬਲਿਸ਼ ਹੋਈ ਸੀਗੀ। ਸੋ ਇਸ ਬਾਬਤ ਜਿਹੜੀ ਸਾਡੀ ਤਫਤੀਸ਼ ਜਿਹੜੀ ਚੱਲ ਰਹੀ ਹੈ, ਬੰਦੇ ਸਾਡੇ ਕੋਲ ਆ, ਹੁਣ ਅਸੀਂ ਇੰਟਰੋਗੇਸ਼ਨ ਕਰਾਂਗੇ, ਕੱਲ੍ਹ ਹੀ ਲੈ ਕੇ ਆਂਦੇ ਸੀਗੇ। ਇਸ ਤੋਂ ਬਾਅਦ ਜੋ ਵੀ ਕੋਈ ਇਹਦਾ ਡਿਸਕਲੋਜ਼ਰ ਹੋਇਆ ਵਧੀਆ, ਉਹ ਫਿਰ ਉਹਨੂੰ ਅਸੀਂ ਤੁਹਾਨੂੰ ਰਿਵੀਲ ਕਰਾਂਗੇ।
ਇਹ ਜਸਪ੍ਰੀਤ ਤੇ ਰ- ਰਾਮ ਰਤਨ ਜਿਹੜਾ ਹੈ,
ਸਰ, ਹੁਣ ਤੱਕ ਕਹਿ ਦਈਏ ਦੋ ਦੋ ਮਾਰ ਚੁੱਕੇ ਨੇ, ਤਿੰਨ ਪਕੜੇ ਜਾ ਚੁੱਕੇ ਨੇ। ਸ਼ਕਤੀ ਦਾ ਰੋਲ ਵਿਖਾਇਆ ਹਲੇ ਤੱਕ? ਸ਼ਕਤੀ ਨਾਮਜ਼ਦ ਕੀਤਾ ਗਿਆ ਸੀ, ਉਹ ਪਕੜਿਆ ਗਿਆ ਕਿ ਨਹੀਂ ਪਕੜਿਆ ਗਿਆ ਜੀ?
ਹਾਂ, ਵੇਖੋ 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 ਜਿਹੜਾ ਸ਼ਕਤੀ ਹੈ ਤੇ ਉਹਦੇ ਉਹਨੂੰ ਅਸੀਂ ਫਸਟ ਡੇ ਹੀ ਨਾਮਜ਼ਦ ਕਰਤਾ ਸੀਗਾ। ਹੁਣ ਜਿਹੜਾ ਅਸੀਂ ਦੂਸਰੇ ਜਿਹੜੇ ਸਾਰੇ ਦੂਸਰੇ ਰਹਿੰਦੇ ਆ, ਉਹਨਾਂ ਦੇ ਪਿੱਛੇ ਅਸੀਂ ਜਿਹੜਾ ਫੋਲੋ ਕਰ ਰਹੇ ਹਾਂ ਉਹਨੂੰ ਸਾਰਾ, ਜਿੱਥੇ ਵੀ ਕੋਈ ਸਾਨੂੰ ਇਨਪੁਟ ਮਿਲਦੀ, ਉਹਦੇ ਅਸੀਂ ਫੋਲੋ ਕਰਦੇ ਹਾਂ।
ਸਰ, ਇਹ ਸਾਰੇ ਕਿਹੜੇ ਗਿਰੋਹ ਨਾਲ ਕੰਮ ਕਰਦੇ ਸੀ?
ਇਹ ਜਸਪ੍ਰੀਤ ਤੇ ਰਾਮ ਰਤਨ ਜਿਹੜੇ ਆ, ਜਿਨ੍ਹਾਂ ਦੀ ਮੌਤ ਹੋਈ ਹੈ, ਇਹ ਜਿਹੜੇ ਤਿੰਨ ਹੈਗੇ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਦੇ ਨਾਲ ਹੋਇਆ ਹੈਗਾ? ਮਤਲਬ ਪੈਸੇ ਜਿਹੜੇ ਹੈਗੇ ਅਹ, ਵਾਇਆ ਕਿਸ ਤਰ੍ਹਾਂ ਦੇ ਨਾਲ?
ਵੇਖੋ ਵੇਖੋ ਜਿਹੜੇ ਜਿਹੜੇ ਕਿਲਰ ਸੀਗੇ ਨਾ, ਉਹ ਇਹਨਾਂ ਕੋਲ ਇਹਨਾਂ ਕੋਲ ਸਟੇ ਕੀਤੇ ਆ। ਜਿਹੜੇ ਕਿਲਰ ਨੂੰ ਜਿਹੜਾ ਇਨ- ਪੈਸਾ ਜਿਹੜਾ ਉਧਰ ਉਧਰ ਦਿੱਤਾ ਵਾ, ਉਹ ਉਹ ਹੈਂਡਲਰ ਬਾਹਰ ਨੇ ਫੋਰਨ ਕੰਟਰੀ 'ਚ।
ਮੇਨ ਜਿਹੜੇ ਤਿੰਨ ਜਿਹੜੇ ਹੈਗੇ ਸ਼ੂਟਰ ਜਿਹੜੇ ਆ,
ਸਰ, ਇਹ ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਹੈਂ,
ਕਿਹੜੇ ਗਿਰੋਹ ਵਾਸਤੇ ਕੰਮ ਕਰਦੇ ਸੀ ਸਾਰੇ?
ਤਿੰਨ ਸ਼ੁਰੂ।
ਵੇਖੋ, ਗਰੋਹ ਇਹਨਾਂ ਦਾ ਕੋਈ ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਕੋਈ ਨਾ।
ਕਿਲਰ ਦੀ ਪਛਾਣ ਹੋਈ ਹੈ ਜੀ? ਕੀ ਨਾਮ ਹੈ ਕਿਲਰ ਦੀ?
ਵੇਖੋ, ਉਹਨਾਂ ਦੀ ਅਜੇ ਤੱਕ ਸਟਿਲ ਚੱਲ ਰਿਹਾ, ਅਜੇ ਤੱਕ ਉਹ ਅਜੇ ਤੱਕ ਹਾਫ ਬੇਕਡ ਗੱਲ ਆ। ਆਪਾਂ ਦੂਜਾ ਸਰਟਨ ਕਰਕੇ ਫੇਰ ਹੀ ਉਹਦਾ ਆਪਾਂ ਸਾਰਾ ਕਰਾਂਗੇ।
ਸਰ, ਮਰਡਰ ਦਾ ਰੀਜ਼ਨ ਕੀ ਹੈ ਜੀ?
ਸਰ, ਹੁਣ ਇਹ ਮੰਨਿਆ ਜਾ ਸਕਦਾ ਕਿ ਗੈਂਗ ਗੈਂਗਸਟਰ ਕਰਕੇ ਹੀ ਹੋਇਆ ਜੋ ਕੁਝ ਹੋਇਆ ਜੀ?
ਵੇਖੋ, ਐ ਤੇ ਸਾਰੇ ਗੈਂਗਸਟਰ ਹੀ ਆਏ।
ਸਰ, ਮਰਡਰ ਦਾ ਰੀਜ਼ਨ ਕੀ ਹੈ? ਮਰਡਰ ਦਾ ਰੀਜ਼ਨ ਬਿਹਾਈਂਡ।
ਵੇਖੋ, ਮਰਡਰ ਦਾ ਰੀਜ਼ਨ ਤੁਹਾਨੂੰ ਪਹਿਲੇ ਵੀ ਦ- ਦੱਸਿਆ ਸੀ ਵੀ ਉਹਦੇ ਵਿੱਚ ਆਪਾਂ ਨੂੰ ਜਿਹੜੇ ਮੇਨ ਬੰਦੇ ਆ ਨਾ ਜੀ, ਉਹ ਜਿਹੜੇ ਸਾਡੇ ਉਹਨਾਂ ਨੂੰ ਹੀ ਫੋਲੋ ਕਰ ਰਹੇ ਆ, ਉਹ ਸਾਡਾ ਆ ਜਾਣਗੇ ਸਾਡੇ ਕੋਲ, ਫਿਰ ਉਹਦਾ ਕਲੀਅਰ ਹੋ ਜਾਊਗਾ ਸਾਰਾ ਮੋਟਿਵ ਕੀ ਸੀਗਾ।
ਜਿਹੜੇ ਤੁਸੀਂ ਇਹ ਤਿੰਨੇ ਅਰੈਸਟ ਕੀਤੇ ਆ ਜੀ, ਇਹਨਾਂ ਦਾ ਪਾਸਟ ਕੀ ਆ?
ਵੇਖੋ, ਪਾਸ ਤੇ ਉੱਥੇ ਕੰਮ ਕਰਦੇ ਆ ਕੋਈ ਤੇ ਉੱਥੇ ਆਪਣਾ ਪੀਜੀ ਚਲਾਉਂਦਾ ਵਾ ਕੋਈ, ਉੱਥੇ ਕੋਈ ਇੱਕ ਦੋ ਕੋਈ ਲੋਕਲ ਵੀ ਕੰਮ ਕਰਦੇ ਆ ਸਾਰੇ, ਇਹੀ ਇਹਨਾਂ ਦਾ ਜੀ।
ਜੀ। ਪਹਿਲਾਂ ਕੋਈ ਕ੍ਰਾਈਮ 'ਚ ਇਨਵੋਲਵ ਹੈਗੇ ਨੇ ਕਿ ਨਹੀਂ ਹੈਗੇ ਇਹ?
ਵੇਖੋ, ਉਹ ਅਸੀਂ ਕਰ ਰਹੇ ਹਾਂ, ਉਹਨਾਂ ਨੂੰ ਨਾ ਡਿਟੇਲ ਵਗੈਰਾ ਲੈ ਰਹੇ ਹਾਂ, ਕੋਈ ਇਹਨਾਂ ਦੇ ਐਫ ਆਈ ਆਰ ਦਰਜ ਹੈ ਕਿ ਨਹੀਂ।
ਸਰ, ਸ਼ਕਤੀ ਤਾਂ ਬਾਈ ਨੇਮ ਦਰਜ ਹੋ ਗਿਆ ਜੀ।
ਇਹ ਜਿਹੜਾ ਪੈਸਾ ਆਇਆ
ਜਿਹੜੇ ਬਾਕੀ ਦੋ ਜਿਨ੍ਹਾਂ ਨੇ ਸ਼ੂਟਿੰਗ ਫਾਇਰਿੰਗ ਕੀਤੀ ਸੀ, ਉਹਨਾਂ ਦੇ ਨਾਂ ਕੀ ਹੈ?
ਹਾਂ, ਉਹਨਾਂ ਦੇ ਨਾਂ ਆਪਾਂ ਉਹੀ ਨਾ ਮੈਂ ਦੱਸਿਆ ਵੀ ਉਹ ਤਸਦੀਕ ਚੱਲਦੀ, ਆਪਾਂ ਕਰ ਰਹੇ ਉਹ ਸਾਰਾ ਡਿਟੇਲ।
ਉਹ ਹਲੇ ਕਲੀਅਰ ਨਹੀਂ।
ਹਾਂ, ਉਹ ਕਲੀਅਰ।
ਇਹ ਸਾਰੇ ਤਿੰਨਾਂ ਨੇ ਠਹਿਰਨ ਵਿੱਚ ਮਦਦ ਮਦਦ ਕੀਤੀ ਸੀ ਉਹਨਾਂ ਦੀ ਸ਼ੂਟਰਾਂ ਦੀ।
ਹਾਂ, ਇੱਕ ਨੇ ਠਹਿਰਨ ਚ ਨਾਲ ਫਾਈਨਾਂਸ ਜਿਹੜਾ ਉਧਰੋਂ ਪੈਸੇ ਆਏ ਇਹਨਾਂ ਦੇ ਖਾਤਿਆਂ ਚ ਆਏ ਸੀ।
ਸਰ, ਕਿੱਥੇ ਠਹਿਰਨ ਵਾਸਤੇ ਮਦਦ ਕੀਤੀ, ਕਿੱਥੇ ਠਹਿਰੇ ਕਿੱਥੇ ਸੀਗੇ ਜੀ?
ਸਰ, ਇਹ ਸ਼ਕਤੀ ਆਰਜੂ ਬਿਸ਼ਨੋਈ ਗਰੋਹ ਦੇ ਨਾਲ ਕਿਵੇਂ ਜੁੜਿਆ ਜੀ?
ਹਾਂ,
ਜਿਹੜਾ ਅਬੋਹਰ ਵਾਲਾ ਸ਼ਕਤੀ ਨਾਮਜ਼ਦ ਕੀਤਾ ਜੀ, ਆਰਜੂ ਬਿਸ਼ਨੋਈ ਗਰੋਹ ਨਾਲ ਕਿਵੇਂ ਜੁੜਿਆ ਜੀ?
ਵੇਖੋ, ਇਹ ਇੱਕ ਸੋਸ਼ਲ ਮੀਡੀਆ ਤੇ ਉਸੇ ਆਈ ਸੀਗੀ ਜਿਹੜੀ ਇੱਕ ਡਿਲੀਟ, ਉਹ ਫਿਰ ਡਿਲੀਟ ਵੀ ਹੋ ਗਈ ਆ।
ਉਹ ਡਿਲੀਟ ਵੀ।
ਉੱਥੋਂ ਅਸੀਂ ਲਾਉਂਦੇ ਸੀਗੇ, ਪਰ ਉਹ ਅਜੇ ਤੱਕ ਤਫਤੀਸ਼ ਚੱਲ ਰਹੀ ਆ ਵੀ ਉਹ ਲਿੰਕੇਜ ਇਹਨਾਂ ਦੀ ਕਿਵੇਂ ਬਣੀ ਉਧਰ।
ਸਰ, ਜਗਤ ਪਰਿਵਾਰ ਸੰਤੁਸ਼ਟ ਹੋਇਆ ਹੀ ਨਹੀਂ ਹੋਇਆ? ਵਰਮਾ ਪਰਿਵਾਰ ਜਿਨ੍ਹਾਂ ਦਾ ਬ- ਬੇਟਾ ਗਿਆ ਹੈ ਵਪਾਰੀ, ਉਹ ਪਰਿਵਾਰ ਨੇ ਕੋਈ ਸੰਤੁਸ਼ਟੀ ਜਤਾਈ ਹਲੇ ਤੁਹਾਡੇ ਕੋਲ ਕਿ ਨਹੀਂ?
ਵੇਖੋ, ਉਹਨਾਂ ਨੂੰ ਤੇ ਅਸੀਂ ਤੇ ਕਾਰਵਾਈ ਕਰ ਹੀ ਰਹੇ ਸਾਰੇ। ਤੁਹਾਨੂੰ ਵੀ ਪਤਾ ਵੀ ਅਸੀਂ ਐਵਰੀ ਡੇ ਐਵਰੀ ਡੇ ਸਾਡੀਆਂ ਕਿੰਨੀਆਂ ਪਾਰਟੀਆਂ ਜਿਹੜੀਆਂ ਬੜੀਆਂ ਪ੍ਰੋਗਰੈਸਿਵਲੀ ਕੰਮ ਕਰ ਰਹੀਆਂ ਵਾ। ਅਸੀਂ ਜਲਦੀ ਹੀ ਇਸ ਕੇਸ ਦੇ ਵਿੱਚ ਸਾਰਾ ਇਹਨੂੰ ਬ- ਮਤਲਬ ਵੀ ਕੇਸ ਲੌਜੀਕਲ ਐਂਡ ਤੱਕ ਲੈ ਜਾਵਾਂਗੇ।
ਸਰ, ਜਗਤ ਵਰਮਾ ਜੇ ਦਿਨ ਸ਼ਮਸ਼ਾਨ ਘਾਟ ਪਹੁੰਚਿਆ ਸੀ, ਉਹ ਇੱਕ ਬੰਦੇ ਦੇ ਪੈਰੀ ਹੱਥ ਕੇ ਲਾ ਕੇ ਰੋਂਦਾ ਹੀ ਕਹਿੰਦਾ, ਚਾਚਾ, ਮੇਰੇ ਭਰਾਵਾਂ ਦਾ ਕਾਤਲ ਦਾ ਨਾਂ ਦੱਸ ਦੇ। ਉਹ ਬੰਦਾ ਕੌਣ ਹੈ ਤੇ ਉਹਦਾ ਕੀ ਰੋਲ ਹੈ ਜੀ? ਇਹ ਕੀ ਸੀਨ ਸੀ ਇਹ?
ਵੇਖੋ, ਇਹ ਗੱਲ ਇਹ ਗੱਲ ਸਾਡੇ ਆਪਣੇ ਕੋਈ ਧਿਆਨ 'ਚ ਨਹੀਂ ਆਈ। ਆਪਾਂ ਇਹਨੂੰ ਆਪਾਂ ਆਪਾਂ ਨਹੀਂ ਨਹੀਂ
ਸੇ ਸੋਸ਼ਲ ਮੀਡੀਆ ਤੇ ਚੱਲੀ ਹੈ ਸਰ,
ਉਹ ਵੀ ਵੀਡੀਓ ਵਾਇਰਲ ਹੈ ਜੀ।
ਨਹੀਂ ਨਹੀਂ ਕੋਈ ਉਹ ਆਪਾਂ ਚੈੱਕ ਕਰ ਲਾਂਗੇ ਵੀ ਕੀ।
ਵੀਡੀਓ ਵਾਇਰਲ ਹੋਈ ਹੈ। ਉਹ ਚੈੱਕ ਕਰੋ ਵੀ ਉਹਦਾ ਕੀ ਲਿੰਕ ਹੈ, ਕੋਈ ਪੈਸੇ ਲੈਣ ਦੇਣ ਦਾ ਲਿੰਕ ਤਾਂ ਨਹੀਂ ਕਿਤੇ?
ਹਾਂ ਹਾਂ, ਨਹੀਂ, ਉਹ ਆਪਾਂ ਉਹ ਕਰ ਲਾਂਗੇ ਚੈੱਕ, ਆਪਾਂ ਕਰ ਲਾਂਗੇ।
ਸਰ, ਜਿਹੜਾ ਫੰਡ ਟ੍ਰਾਂਸਫਰ ਦੀ ਗੱਲ ਕਰ ਰਹੇ ਹੋ, ਇਹ ਆਊਟ ਆਫ ਇੰਡੀਆ ਹੈ ਜਿਹੜਾ ਪੈਸਾ ਆਇਆ, ਕਿਸ ਤਰ੍ਹਾਂ ਦੇ ਨਾਲ ਆਇਆ?
ਹਾਂਜੀ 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 ਹਾਂਜੀ।
ਕਿਸ ਤਰ੍ਹਾਂ ਦੇ ਨਾਲ ਆਇਆ ਹੈਗਾ?
ਵੇਖੋ, ਇਹ ਉਧਰੋਂ ਜਿੱਦਾਂ ਖਾਤਿਆਂ 'ਚ ਪਾ ਦਿੰਦੇ ਹੁੰਦੇ, ਜਿਹੜਾ ਵੀ ਖਾਤਾ ਮਿਲ ਜਾਏ ਇਹਨੂੰ ਪਾਤੇ ਪੈਸੇ, ਉਸ ਤਰ੍ਹਾਂ ਸੀਗਾ ਇਹ।
ਇਹ ਜਸਪ੍ਰੀਤ ਤੇ ਰਾਮ ਰਤਨ ਦੇ ਖਾਤੇ 'ਚ ਗਏ?
ਨਹੀਂ, ਇਹਨਾਂ ਦੇ ਨਹੀਂ।
ਰਾਮ ਰਤਨ ਤੇ ਜਸਪ੍ਰੀਤ ਆਪਸ ਵਿੱਚ ਰਿਸ਼ਤੇਦਾਰ ਸੀ ਕੋਈ ਜੀ?
ਕਿੰਨੇ ਪੈਸੇ ਆਏ ਸਰ? ਕਿੰਨੇ ਪੈਸੇ ਆਏ ਆ? ਕਿੰਨੇ ਪੈਸੇ ਆਏ ਆ ਜੀ?
ਕਰੀਬ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਇਹਨਾਂ ਦਾ
ਇਹ ਮੇਨ ਸ਼ੂਟਰ ਜਿਹੜੇ ਸੀਗੇ ਉਸ ਦਿਨ ਜਿਹੜਾ ਸੰਜੇ ਵਰਮਾ ਦਾ ਜਿਹੜਾ ਕਤਲ ਜਦੋਂ ਕੀਤਾ ਗਿਆ ਹੈਗਾ, ਅੱਛਾ,
ਕੋਈ ਗੱਲ ਨਹੀਂ, ਪੁੱਛ ਲਓ।
ਉਹਨਾਂ ਦੇ ਖਾਤੇ 'ਚ।
ਤੇ ਉਹਨਾਂ ਦਾ ਲਿੰਕ ਕੀ ਹੈ ਜੀ?
ਸਰ, ਇਹਨਾਂ ਕੜੀਆਂ ਕੜੀਆਂ ਕਿਵੇਂ ਜੁੜੀਆਂ ਜੀ?
ਸਰ, ਉਸ ਦਿਨ ਆਪਾਂ ਜਿਹੜੇ ਦੋ ਸ਼ੂਟਰ ਮਾਰੇ ਸੀ, ਮਰੇ ਸੀ ਜਾਂ ਮਾਰੇ ਸੀ, ਜਿਵੇਂ ਵੀ ਸੀ, ਉਹਨਾਂ ਨੇ ਇਨਕੁਆਇਰੀ ਚ ਕੀ ਦੱਸਿਆ ਜੀ, ਜਾਂਚ ਵਿੱਚ?
ਆਪਾਂ ਨੇ ਉਹਨਾਂ ਨੇ ਮਾਰੇ ਸੀ।
ਵੇਖੋ, ਉਹਨਾਂ ਨੇ ਉਹਨਾਂ ਨੇ ਸਾਰਾ ਦੱਸਿਆ ਸੀਗਾ ਵੀ ਅਸੀਂ ਅਸੀਂ ਜਿਹੜਾ ਫੈਸਿਲਿਟੇਟ ਕੀਤਾ ਪੂਰਾ, ਵੈਪਨ ਲੈ ਕੇ ਆਏ ਉੱਥੋਂ, ਪ੍ਰੋਪਰ ਵੈਕ ਵੈਪਨ ਲੈ ਕੇ ਆਏ। ਜਿਹੜੀ ਸਾਰਾ ਵੇਖੋ ਉਹਨਾਂ ਦੀ ਤੁਸੀਂ ਉਹ ਮੀਡੀਆ ਦੇ ਵਿੱਚ ਵੇਖੀ ਹੋਣੀ ਜਿਹੜੀ ਬਾਈਟ ਚੱਲੀ ਹੈ, ਕਿੱਦਾਂ ਕਿੱਦਾਂ ਟੋਲ ਪਲਾਜ਼ਾ ਤੋਂ ਗੱਡੀ ਲੰਘਦੀ ਹੈ, ਕਿੱਦਾਂ ਕਿੱਦਾਂ ਉਹ ਸਹੀ ਟਾਈਮ ਤੇ ਆ ਕੇ ਵਾਰਦਾਤ ਕਰਾ ਕੇ ਤੇ ਉਹ ਲਿਜਾ ਕੇ ਤੇ ਫਿਰ ਉੱਥੇ ਵਾਪਸ ਜਿਹੜੇ ਵੈਪਨ ਵਾਪਸ ਕਰ ਦਿੰਦੇ ਆ। ਸੋ ਵੇਖੋ, ਰੋਲ ਤੇ ਉਹਨਾਂ ਦਾ ਪੂਰਾ ਹੀ ਹੈ, ਵਿਜ਼ੀਬਲ ਹੈ, ਤੇ ਸਾਨੂੰ ਕੁਐਸਚਨ ਹੀ ਕਰਨਾ ਚਾਹੀਦਾ ਸਗਾ ਵੀ ਇਹ ਤੇ ਸਾਰਾ ਕਲੀਅਰ ਹੀ ਹੋ ਗਿਆ ਲਗਭਗ।
ਨਹੀਂ, ਲੇਕਿਨ ਲੇਕਿਨ
ਸਰ, ਜਸਪ੍ਰੀਤ ਤੇ ਜਿਹੜਾ ਰਾਮ ਰਤਨ ਹੈ, ਜਿਹੜੀ ਉਹਦੀ ਮੌਤ ਹੋਈ ਹੈ, ਐਨਕਾਊਂਟਰ ਹੈ ਜਾਂ ਜਿਹੜੇ ਉਹਨਾਂ ਦੇ ਸਾਥੀ ਸੀ ਉਹਨਾਂ ਦੀ ਗੋਲੀਆਂ ਦੇ ਨਾਲ ਹੋਇਆ?
ਯਾਰ ਵੇਖੋ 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 ਪਤਾ ਕੀ ਹੈ, ਇਸ ਮਾਮਲੇ 'ਚ ਹੁਣ ਜਿਹੜਾ ਆਪਾਂ ਨਾ ਜਦੋਂ ਇਹ ਮੈਟਰ ਜੁਡੀਸ਼ੀਅਲ ਇਨਕੁਆਇਰੀ ਕੋਲ ਚੱਲ ਜੇ ਨਾ, ਫਿਰ ਆਪਾਂ ਇੱਥੇ ਕੁਐਸਚਨ ਵੀ ਨਹੀਂ ਕਰਨਾ ਤੇ ਨਾ ਆਪਾਂ ਕੁਛ ਰਿਵੀਲ ਕਰਨਾ ਹੁੰਦਾ, ਕਿਉਂ ਹਮੇਸ਼ਾ ਹੀ ਕੋਰਟ ਦਾ ਮੈਟਰ ਹੁੰਦਾ ਉਹ।
ਤੇ ਉਹ ਫਿਰ ਇੱਕ ਮਤਲਬ ਸਹੀ ਨਹੀਂ ਹੁੰਦਾ। ਉਹਦੇ ਲਈ ਕੋਰਟ ਨੇ ਹੀ ਇਹਦਾ ਸਾਰਾ ਫਾਈਨਲ ਕਰਨਾ, ਕੋਰਟ ਸਾਰਾ।
ਸਰ, ਤਿੰਨ ਸੌ ਦੋ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ, ਲੇਕਿਨ ਜਿਹੜਾ ਹੈਗਾ ਐਨਕਾਊਂਟਰ ਦੇ ਵਿੱਚ ਇੱਕ ਸੌ ਸਤਾਸੀ ਸੀਆਰਪੀਸੀ ਦੇ ਤਹਿਤ ਜਿਹੜੀ ਐਫ ਆਈ ਆਰ ਦਰਜ ਕਰਨੀ ਹੁੰਦੀ ਹੈ।
ਨਹੀਂ, ਪਰਚਾ ਤਾਂ ਸਾਡੀਆਂ ਠੀਕ ਹੈ ਸੈਕਸ਼ਨਾਂ ਦੋਨੇ ਪਾਸਿਓਂ।
ਸਰ, ਤਿੰਨ ਸੌ ਦੋ ਤਿੰਨ ਸੌ ਸੱਤ ਸਮਝ ਸਕਦੇ ਕਿ ਹਮਲਾ ਕੀਤਾ, ਜਾਨਲੇਵਾ ਹਮਲਾ ਜਿਹੜਾ ਪੁਲਿਸ ਪਾਰਟੀ ਤੇ ਕੀਤਾ ਸੀਗਾ, ਲੇਕਿਨ ਜਿਹੜਾ ਤਿੰਨ ਸੌ ਦੋ ਹੈ
ਹਾਂ ਹਾਂ ਜੀ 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 ਵੇਖੋ ਵੇਖੋ ਤਿੰਨ ਸੌ ਦੋ ਤੇ ਇਹਦੇ ਬੱਚੇ ਨਾ, ਹੁਣ ਆਪਾਂ ਮੈਂ ਤੁਹਾਨੂੰ ਸਾਰਾ ਦੱਸਿਆ ਨਾ ਵੀ ਜਿਹੜਾ ਵੀ ਇਸ ਕੇਸ ਨਾਲ ਰਿਲੇਟਡ ਮੈਟਰ ਹੈ ਨਾ, ਉਹਨੂੰ ਆਪਾਂ ਨਾ ਤੇ ਡਿਸਕਸ ਕਰ ਸਕਦੇ ਆ, ਨਾ ਕੋਈ ਮੀਡੀਆ 'ਚ ਉਹਦੇ ਬਾਰੇ ਕੋਈ ਕਹਿ ਸਕਦੇ ਆ। ਕਿਉਂ?
ਪਰ ਤੁਹਾਨੂੰ ਇਹ ਤਾਂ ਲੱਗਦਾ ਹੈਗਾ ਵੀ ਪ੍ਰੋਪਰ ਸਾਰੇ ਪੰਜਾਬ ਨੂੰ ਮਿਸਲੀਡ ਕੀਤਾ ਗਿਆ ਹੈਗਾ ਐਨਕਾਊਂਟਰ ਦਾ ਨਾਮ ਦੇ ਕੇ। ਬਹੁਤ ਸਾਰੇ ਡਿਜੀਟਲ ਪਲੇਟਫਾਰਮਾਂ ਦੇ ਉੱਤੇ ਇਹ ਖਬਰ ਚਲਾਈ ਗਈ ਹੈ ਵੀ ਐਨਕਾਊਂਟਰ ਹੋ ਗਿਆ।
ਵੇਖੋ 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 ਜੀ, ਇਹ ਉਸ ਜਿਹੜੀ ਇਹ ਗੱਲ ਹੈ ਨਾ, ਮੈਂ ਤੁਹਾਨੂੰ ਦੱਸਿਆ ਵੀ ਅੱਗੇ ਵੀ ਰਿਕੁਐਸਟ ਕੀਤੀ ਆ ਵੀ ਆਪਾਂ ਇਸ ਕੇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ, ਨਾ ਆਪਾਂ ਕੋਈ
ਪਰ ਕੀ ਪੁਲਿਸ ਉਹਨਾਂ ਤੇ ਕਾਰਵਾਈ ਕਰੂ ਜਿਹੜੇ ਪਲੇਟਫਾਰਮਾਂ ਦੇ ਉੱਤੇ ਖਬਰ ਚੱਲੀ ਆ ਵੀ ਐਨਕਾਊਂਟਰ ਹੋ ਗਿਆ?
ਆਪਾਂ ਵੇਖੋ ਆਪਾਂ ਆਪਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਅਜੇ ਤੱਕ ਇਸ ਮਾਮਲਾ ਜਿਹੜਾ ਸਬਜੂਡਾਈਸ ਹੈ, ਸਬਜੂਡਾਈਸ ਜਿਹੜਾ ਮੈਟਰ ਕੋਰਟ ਕੋ ਹੋਵੇ, ਉਹਦੇ ਤੇ ਆਪਾਂ ਕੋਈ ਕਮੈਂਟ ਨਹੀਂ ਕਰਨਾ।
ਨਹੀਂ ਸਰ, ਫਿਰ ਫੇਕ ਨਿਊਜ਼ ਨੂੰ ਲੈ ਕੇ ਤਾਂ ਐਕਸ਼ਨ ਹੋ ਸਕਦਾ ਨਾ, ਉਹ ਫੇਕ ਨਿਊਜ਼ ਹੋ ਗਈ ਨਾ ਇੱਕ।
ਨਹੀਂ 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 ਪਰ ਜਿਹੜੇ ਡਿਜੀਟਲ ਪਲੇਟਫਾਰਮਾਂ ਤੇ ਵੱਡੀਆਂ ਵੱਡੀਆਂ ਪਾਰਟੀਆਂ ਵੱਲੋਂ ਇਹ ਸਲੋਗਨ ਚਲਾਇਆ ਗਿਆ ਵੀ ਅਸੀਂ ਬਹੁਤ ਜਲਦੀ ਕਾਰਵਾਈ ਕਰਤੀ, ਐਨਕਾਊਂਟਰ ਦਾ ਨਾਮ ਦਿੱਤਾ ਗਿਆ, ਪੁਲਿਸ ਐਫ ਆਈ ਆਰ ਦਰਜ ਕਰਦੀ ਆ, ਉਹਦੇ ਤੇ ਕਿਹਦੀ ਜਵਾਬਦੇਹੀ ਹੈ?
ਵੇਖੋ ਯਾਰ, ਵੇਖੋ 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 ਯਾਰ, ਵੇਖੋ
ਉਹ ਤਾਂ ਪੰਜਾਬ ਸਰਕਾਰ ਨੇ ਵੀ ਕਰਤਾ ਭਾਜੀ।
ਹਾਂ
ਪੰਜਾਬ ਸਰਕਾਰ ਨੇ ਵੀ ਕੀਤਾ
ਵੇਖੋ ਵੇਖੋ ਵੇਖੋ
ਹਾਂ ਪੰਜਾਬ ਸਰਕਾਰ ਦੀ ਗੱਲ ਹੀ ਕਰ ਰਹੇ ਹਾਂ ਕਿ ਹਾਂ,
ਤੇ ਪੰਜਾਬ ਸਰਕਾਰ ਨੇ ਉੱਥੇ ਲਿਖਿਆ ਨਾ
ਉਹਦੇ ਪੰਜਾਬ ਸਰਕਾਰ
ਡਿਜੀਟਲ
ਅਸੀਂ ਐਨਕਾਊਂਟਰ ਕਰਤਾ।
ਵੇਖੋ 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 ਆਪਾਂ ਵੇਖੋ ਆਪਾਂ ਨਾ, ਇੱਕ ਮਿੰਟ,
ਪਲੇਟਫਾਰਮ ਤੇ ਕੀਤਾ, ਡਿਜੀਟਲ ਪਲੇਟਫਾਰਮ ਆਮ ਆਦਮੀ ਪਾਰਟੀ ਦੇ ਡਿਜੀਟਲ ਪਲੇਟਫਾਰਮ ਦੇ ਉੱਤੇ ਪਿਆਗਾ, ਮਤਲਬ ਉਹ
ਡਿਜੀਟਲ ਪਲੇਟਫਾਰਮ ਉਹਨਾਂ ਦੇ ਆਫੀਸ਼ੀਅਲ ਪੇਜ ਦੇ
ਵੇਖ
ਕਿਹਦੀ ਜਵਾਬਦੇਹੀ ਆ?
ਉੱਪਰ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ
ਪੁਲਿਸ ਦੀ ਜਵਾਬਦੇਹੀ ਨਹੀਂ ਉਹਦੀ।
ਵੇਖੋ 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 ਗੱਲ ਸੁਣੋ, ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਹੈ ਵੀ ਜੋ ਵੀ ਉਸ ਚੀਜ਼ ਨਾਲ ਰਿਲੇਟਡ ਚੀਜ਼ ਹੈ ਨਾ, ਉਹ ਆਪਾਂ ਨਹੀਂ ਹੁਣ ਡਿਸਕਸ ਕਰਦੇ ਕਿ ਮੈਟਰ ਸਬ ਜੁਡਾਈਸ ਹੈ।
ਸੀਐਮ ਸਾਹਿਬ ਦੀ ਫੋਟੋ ਲੱਗ ਕੇ ਹੋਇਆ ਕਿ ਅਸੀਂ ਜਿਹੜਾ ਬਦਮਾਸ਼ਾਂ ਨੂੰ ਮਾਰ ਗਿਰਾਇਆ ਹੈਗਾ, ਜਿਹੜਾ ਬਦ- ਬਹੁਤ ਵੱਡੀ ਜਿਹੜੀ
ਚਲੋ ਸਰ, ਅੰਤਿਮ ਗੱਲ ਵਿੱਚ ਵਪਾਰੀਆਂ ਲਈ ਕੀ ਰਹੇਗਾ? ਵਪਾਰੀ ਹਾਲੇ ਵੀ ਕਿਤੇ ਨਾ ਕਿਤੇ ਡਰੇ ਹੋਏ ਨੇ, ਉਹਨਾਂ 'ਚ ਕੀ ਕਹਿਣਾ ਚਾਹੋਗੇ?
ਡਰੇ ਹੋਏ ਹੈ ਜੀ, ਉਹਨਾਂ ਦੀ ਸੁਰੱਖਿਆ ਵਾਸਤੇ ਕੀ
ਨਹੀਂ, ਵੇਖੋ, ਵਪਾਰੀਆਂ ਨੂੰ ਡਰਨ ਦੀ ਉਹ ਵਪਾਰੀਆਂ ਨੂੰ ਡਰਨ ਦੀ ਲੋੜ ਨਹੀਂ ਗੀ।
ਸਾਰੇ ਪੇਪਰਾਂ 'ਚ ਵੀ ਛਪਿਆ ਐਨਕਾਊਂਟਰ।
ਵਪਾਰੀਆਂ ਨੂੰ ਕਾਹਲੀ ਡਰਨਾ? ਅਸੀਂ ਇੱਥੇ ਬੈਠੇ ਆ, ਹਰ ਟਾਈਮ ਸਾਡੀ ਫੋਰਸ ਹਾਜ਼ਰ ਰਹਿੰਦੀ ਹੈ।
ਕੀ ਉਸ ਮਾਮਲੇ ਦੇ ਵਿੱਚ ਸੀਆਰਪੀਸੀ ਇੱਕ ਸੌ ਛਿਹੱਤਰ ਲੱਗੂਗੀ ਜਾਂ ਲੱਗ ਚੁੱਕੀ ਹੈ? ਕਿਉਂਕਿ ਪੁਲਿਸ ਕਸਟਡੀ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ ਨਾ, ਪੁਲਿਸ ਕੋਲੇ ਸੀ ਨਾ ਬੰਦਾ।
ਯਾਰ, ਤੁਹਾਨੂੰ ਮੈਂ ਅੱਗੇ ਵੀ ਬ੍ਰਦਰ ਕਿਹਾ ਹੋਇਆ ਵੀ ਆਪਾਂ ਇਸ ਮਾਮਲੇ 'ਚ ਨਾ ਕੁਐਸਚਨ ਕਰੀਏ, ਆਪਾਂ ਨਹੀਂ ਕਰ ਸਕਦੇ।
ਸਰ, ਅੱਜ ਪੋਸਟਮਾਰਟਮ ਹੋਏ, ਉੱਥੇ ਉਹਨਾਂ ਦੇ ਪਰਿਵਾਰ ਆਏ ਕੱਲ, ਸਾਨੂੰ ਮੀਡੀਆ ਨੂੰ ਜਾਣ ਨਹੀਂ ਦਿੱਤਾ, ਉਹ ਪਰਿਵਾਰਾਂ ਨੂੰ ਬੰਧਕ ਬਣਾ ਕੇ ਰੱਖਿਆ ਗਿਆ। ਇਹ ਕੀ ਰੀਜ਼ਨ ਸੀ? ਕਿਉਂ ਨਹੀਂ ਮੀਡੀਆ ਨੂੰ ਪਰਿਵਾਰਾਂ ਨੂੰ ਮਿਲਣ ਦਿੱਤਾ ਗਿਆ?
ਨਹੀਂ, ਉਹ ਤੇ ਰੂਟੀਨ 'ਚ ਆ ਕੇ ਆਪਣਾ ਕਰਾਂਗੇ ਸਾਰਾ ਜੋ ਕਰਾਉਣਾ ਸੀ।
ਨਹੀਂ ਸਰ, ਅਸੀਂ
ਸਾਨੂੰ ਮਿਲਣ ਨਹੀਂ ਦਿੱਤਾ ਮੀਡੀਆ ਨੂੰ, ਕੀ ਰੀਜ਼ਨ ਕੀ
ਹਾਂ
ਸਾਰਾ ਦਿਨ ਬੈਠੇ ਰਹੇ, ਸਾਨੂੰ ਨਹੀਂ ਮਿਲਣ ਦਿੱਤਾ।
ਸੀ?
ਦੂਸਰੀ ਗੱਲ ਇੱਕ ਹੋਰ ਹੈ, ਪਹਿਲਾਂ ਵੀ ਸਾਡੇ ਸਾਹਮਣੇ ਬੰਦੇ ਨਹੀਂ ਲਿਆਏ ਗਏ ਸੀਗੇ ਜਿਨ੍ਹਾਂ ਨੂੰ ਫੜਿਆ ਗਿਆ ਸੀਗਾ, ਥੋੜੀ ਦੇਰ ਬਾਅਦ ਸਾਨੂੰ ਪਤਾ ਲੱਗਦਾ ਵੀ ਉਹਨਾਂ ਨੂੰ ਮਾਰ ਦਿੱਤਾ ਗਿਆ ਮੁੱਠਭੇੜ 'ਚ।
ਚਲੋ ਚਲੋ ਆਪਾਂ ਨਾ ਜੇ ਜੇ ਜੇ
ਕੀ ਅੱਜ ਸਰ ਇਹ ਬੰਦੇ ਗ੍ਰਿਫਤ 'ਚ ਆਉਣਗੇ ਜੀ?
ਸਰ, ਜਿਹੜੇ ਦੋ ਬੰਦੇ ਸੀ ਜਸਪ੍ਰੀਤ ਤੇ ਰਾਮ ਰਤਨ ਦੇ, ਜਦੋਂ ਗੋਲੀਆਂ ਵੱਜੀਆਂ ਹੈਗੀਆਂ, ਜਿਹੜੇ ਦੋ ਬੰਦੇ ਸ਼ਖਸ ਸੀਗੇ ਝਾੜੀਆਂ ਦੇ ਵਿੱਚ, ਪਹਿਚਾਨ ਹੋਈ?
ਜੇ ਯਾਰ ਮੈਂ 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 ਅਵਤਾਰ ਮੈਂ ਅਵਤਾਰ ਜੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ, ਆਪਾਂ ਇਹ ਜਿਹੜਾ ਮੈਟਰ ਨਾ ਇੱਥੇ ਡਿਸਕਸ ਨਹੀਂ ਕਰ ਸਕਦੇ ਆਪਾਂ, ਕਿਉਂ ਇਹ ਮੈਟਰ ਬਿਲਕੁਲ ਹੀ ਹੁਣ ਮਤਲਬ ਉਹ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ, ਉਹਦੇ 'ਤੇ ਨਹੀਂ ਕਰ ਸਕਦੇ।
ਨਹੀਂ, ਕਦੋਂ ਸ਼ੁਰੂ ਹੋਈ ਜੀ?
ਮੇਨ ਸ਼ੂਟਰਸ ਦੇ
ਸ਼ਹਿਰ ਦੇ ਵਿੱਚ
ਕਦੋਂ ਸ਼ੁਰੂ
ਨੇੜੇ ਆਪਾਂ,
ਹਾਂ,
ਕਦੋਂ ਹੋਈ ਹੈ ਜੀ?
ਮੇਨ ਸ਼ੂਟਰ ਜਿਹੜੇ ਉਹਨਾਂ ਦੇ ਨੇੜੇ ਆਪਾਂ।
ਉਹ ਤਫਤੀਸ਼ ਚੱਲ ਰਹੀ ਹੈ ਬਸ।
ਸਰ, ਸ਼ਹਿਰ ਦੇ ਵਿੱਚ ਕੋਈ ਵੀ ਡਕੈਤੀ ਹੁੰਦੀ ਹੈ, ਕੋਈ ਲੜਾਈ ਹੁੰਦੀ ਹੈ, ਕਾਪੇ ਦਾ ਪ੍ਰਯੋਗ ਬਹੁਤ ਜ਼ਿਆਦਾ ਹੁੰਦਾ ਹੈ।
ਬਿਲਕੁਲ।
ਪੁਲਿਸ ਨੂੰ ਬਹੁਤ ਲੋਕ ਕਹਿ ਚੁੱਕੇ ਵੀ ਕਾਪਾ ਕਲਚਰ ਖਤਮ ਹੋਣਾ ਚਾਹੀਦਾ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਵੇਖੋ, ਅਸੀਂ ਪਰਚੇ ਵੀ ਦਿੰਦੇ ਆ, ਜਿੱਥੇ ਪਤਾ ਲੱਗਦਾ ਆਪਾਂ ਕਿੰਨੇ ਪਰਚੇ ਦਿੱਤੇ ਆ, ਬੰਦੇ ਵੀ ਫੜੇ ਆ, ਅਸੀਂ ਕਾਰਵਾਈ ਕਰਦੇ ਜਿੱਥੇ ਮਾਰੀ। ਤੁਸੀਂ ਸਾਨੂੰ ਇਨਫੋਰਮੇਸ਼ਨ ਦਿੰਦੇ, ਆਪਾਂ ਇਮੀਡੀਏਟਲੀ ਕਾਰਵਾਈ ਕਰਦੇ ਹਾਂ।
ਕੱਲ ਵੀ ਖਬਰ ਆਉਂਦੀ ਹੈ ਕਿ ਨੌਜਵਾਨ ਦੀ ਓਵਰਡੋਜ਼ ਨਾਲ ਮੌਤ ਹੋ ਗਈ ਹੈ ਅਬੋਹਰ ਦੇ ਵਿੱਚ ਜੀ,
ਨਸ਼ੇ ਚਿੱਟੇ ਦੇ ਨਾਲ।
ਜਦੋਂ ਕਿ ਇੱਥੇ ਡੀਜੀ ਏਡੀਜੀਪੀ ਸਾਹਿਬ ਸੀ, ਐਸਐਸਪੀ ਸਾਹਿਬ ਸੀ, ਸਖਤ ਪ੍ਰਬੰਧ ਨੇ।
ਇਹ ਇਹ ਹੁਣ ਦੋ ਮਿੰਟ ਜਰਾ ਬੰਦ ਕਰ ਦਿਓ, ਆਪਾਂ ਡਿਸਕਸ ਕਰਦੇ ਹਾਂ।
ਇੱਕ ਮਿੰਟ।
ਲਾ ਲਓ।